ਔਰ ਮੇਰੀ ਗੱਲ ਸੁਣੋ, ਜ਼ਿਆਦਾ ਇੱਥੇ ਸ਼ੰਮੀ ਦੀ ਤਰਫਦਾਰੀ ਕਰਨੀ ਹੈ ਨਾ, ਸ਼ੰਮੀ, ਸ਼ੰਮੀ, ਸ਼ੰਮੀ ਕਰਨੀ ਹੈ ਨਾ, ਚੁੱਕੋ ਆਪਣਾ ਟਿੰਡਾ ਟੱਪਰ, ਚਾਚੀ, ਚਾਚੀ, ਚਾਚੀ ਹੁੰਦੇ, ਚਾਚੀ ਦੇ ਕੋਲ ਨਾਲ ਜਾ ਕੇ ਰਹੋ। ਸਿੱਧੀ ਗੱਲ ਜੇ।
ਮੰਮੀ, ਮੇਰੀ ਗੱਲ ਸੁਣੋ ਤੁਸੀਂ।
ਚਾਚੀ ਦੀ ਕਿਹੜੀ ਗੱਲ ਆ ਗਈ?
ਤੇ ਸਾਰਾ ਉਹੀ ਤੁਹਾਨੂੰ
ਚਾਚੀ ਕੀ ਸਾਨੂੰ ਮਾੜੀ ਮੱਤ ਦੇਂਦੇ ਆ?
ਤੇ ਤੁਸੀਂ ਸਿੱਖਦੇ ਫਿਰਦੇ ਜੇ, ਮੇਰੇ ਸਿਰ ਤੇ ਆ ਕੇ ਲੜਨ ਲੱਗ ਪਏ ਜੇ।
ਭੈਣ ਜੀ, ਬਸ ਕਰੋ। ਘਰੋਂ ਦੀਆਂ ਮੈਂ ਤੁਹਾਡੀਆਂ ਗੱਲਾਂ ਸੁਣਨ
ਬੈਠੋ ਚਾਚੀ ਜੀ।
ਚਾਚੀ ਤੇ ਬੈਠੋ ਚਾਚੀ, ਬੈਠੋ।
ਨਹੀਂ, ਮੈਂ ਬਹਿਣਾ ਨਹੀਂ। ਤੁਸੀਂ ਨਾ ਇਹ ਲੱਕੀ ਸੀਮਾ ਨੂੰ ਗਲਤ ਕਹਿਣ ਡਏ ਜੇ। ਇਹੋ ਜਿਹੀ ਕੋਈ ਮੈਂ ਬਹਿਣਾ ਨਹੀਂ।
ਸਹੀ ਸੀਮਾ ਸਹੀ ਨੇ, ਇੱਕ ਸਿਮਰਤ ਹੀ ਗਲਤ ਹੈਗੀ ਏ ਜਾਂ ਮੈਂ ਗਲਤ ਹੈਗੀ ਆਂ?
ਭੈਣ ਜੀ, ਸਿਮਰਤ ਸੱਚਮੁੱਚ ਹੀ ਗਲਤ ਆ। ਤੁਸੀਂ ਇਹ ਗੱਲ ਮੰਨਦੇ ਕਿਉਂ ਨਹੀਂ ਹੈਗੇ? ਉਹਨੇ ਗਲਤੀ ਕੀਤੀ ਆ। ਉਹਨੇ ਦੱਸੋ ਆਪਣੀ ਭੈਣ ਨੂੰ ਕਹਿਤਾ ਕਿ ਤੇਰੇ ਘਰ ਬੱਚਾ ਨਹੀਂ ਹੋ ਸਕਦਾ, ਤੂੰ ਕਦੀ ਮਾਂ ਨਹੀਂ ਬਣ ਸਕਦੀ। ਇਹ ਗੱਲ ਕੋਈ ਸਹੀ ਹੈ?
ਉਹਨੇ ਨਹੀਂ ਕਿਹਾ ਇਹ ਗੱਲ।
ਕਿਉਂ ਨਹੀਂ ਕਹੀ ਉਹਨੇ?
ਕਹਿੰਦੀ ਮੈਂ ਨਹੀਂ ਕਹੀ ਇਹ ਗੱਲ ਬਿਲਕੁਲ ਵੀ।
ਕਹੀ ਕਿਉਂ ਨਹੀਂ ਭੈਣ ਜੀ?
ਕਹਿੰਦੀ ਮੈਂ ਨਹੀਂ ਬਿਲਕੁਲ ਵੀ ਇਹ ਗੱਲ ਕਹੀ ਕਿ ਮੰਮਾ, ਤੁਹਾਨੂੰ ਵੀ ਉਮੀਦ ਹੈ ਕਿ ਮੈਂ ਇਹ ਗੱਲ ਕਹਿ ਸਕਦੀ ਹਾਂ। ਉਹਨੇ ਨਹੀਂ ਇਹ ਗੱਲ ਬਿਲਕੁਲ ਵੀ ਕਹੀ ਜੇ।
ਭੈਣ ਜੀ, ਤੁਸੀਂ ਆਪਣੇ ਬੱਚਿਆਂ ਦੇ ਪਿਆਰ ਵਿੱਚ ਇੰਨੇ ਅੰਨ੍ਹੇ ਹੋ ਗਏ ਕਿ ਤੁਹਾਨੂੰ ਚੰਗੇ ਮਾੜੇ ਦੀ ਪਹਿਚਾਣ ਨਹੀਂ ਰਹੀ।
ਤੂੰ ਵੀ ਤੇ ਸ਼ੰਮੀ ਦੇ ਪਿਆਰ ਵਿੱਚ ਇੰਨੀ ਅੰਨ੍ਹੀ ਹੋ ਗਈ ਏ ਕਿ ਤੈਨੂੰ ਜੋ ਕੋਈ ਕਹੀ ਜਾਂਦਾ ਤੂੰ ਮੰਨੀ ਜਾਨੀ ਏ।
ਭੈਣ ਜੀ,
ਮੇਰੇ ਦੋ ਲੈ ਲੈ।
ਮੰਮੀ, ਮੇਰੀ ਗੱਲ ਸੁਣੋ।
ਗੱਲ ਹੈਗੀ ਗਲਤ ਦੀ।
ਹਾਂ, ਉਂਗਲ ਥੱਲੇ ਦੱਸੋ।
ਉਂਗਲ ਥੱਲੇ ਨਹੀਂ ਮੈਂ ਕਰਨੀ, ਮੈਂ ਸਹੀ ਕਹਿਣ ਡਈ ਆ। ਉਸ ਵਕਤ ਮੈਂ ਸੁਣ ਲਿਆ ਸੀ, ਸਿਮਰਤ ਨੇ ਤੁਹਾਨੂੰ ਫੋਨ ਕੀਤਾ, ਤੁਸੀਂ ਜਾਣ ਕੇ ਬਹਾਨਾ ਮਾਰ ਲਿਆ ਕਿ ਮੈਂ ਦਵਾਈ ਖਾ ਕੇ ਸੁੱਤੀ ਆ।
ਤੇ ਹੋਰ ਕੀ?
ਤੁਹਾਨੂੰ ਆਪਣੀ ਕੁੜੀ ਨੇ ਮਨਾ ਕੀਤਾ ਸੀ ਕਿ ਨਹੀਂ ਆਣਾ ਤੁਸੀਂ ਉੱਥੇ।
ਤੇ ਉਹਨੇ ਮੈਨੂੰ ਕਿਹਾ ਮੇਰੇ ਘਰ ਤੁਸੀਂ ਨਹੀਂ ਆਣਾ, ਜਦੋਂ ਮੈਂ ਤੁਹਾਨੂੰ ਕਹਾਂਗੀ ਤੁਸੀਂ ਆਣਾ ਤੇ ਮੈਂ ਜਾਵਾਂਗੀ। ਮੈਂ ਉਹਦੀ ਮਰਜ਼ੀ ਤੋਂ ਬਿਨਾਂ ਜਾ ਹੀ ਨਹੀਂ ਸਕਦੀ ਉਹਦੇ ਘਰ।
ਭੈਣ ਜੀ, ਇੰਨਾ ਫਰਕ ਨਾ ਪੈਦਾ ਕਰੋ, ਤੁਸੀਂ ਦੋਵਾਂ ਕੁੜੀਆਂ ਵਿੱਚ ਫਰਕ ਰੱਖਣ ਡਏ ਜੇ।
ਤੂੰ ਫਰਕ ਨਹੀਂ ਕਰਦੀ?
ਮੈਂ ਕੀ ਫਰਕ ਰੱਖਣ ਡਈ?
ਹਾਂ।
ਦੱਸੋ ਨਾ।
ਦੋਨੋਂ ਮੇਰੇ ਸ਼ੰਮੀ, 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 ਸ਼ੰਮੀ। ਸਵੇਰੇ ਉੱਠਦੇ ਨੇ ਧੂਪ ਬੱਤੀ ਲਾਣੀ ਸ਼ੁਰੂ ਕਰ ਦਿੰਦੇ ਨੇ ਸ਼ੰਮੀ ਦੇ ਨਾਮ ਦੀ।
ਮੰਮਾ, ਜਿਹੜੇ ਸਹੀ ਹੈ, ਆਪਾਂ ਉਹਦਾ ਹੀ ਨਾਂ ਲੈਣਾ ਵਾ। ਹੁਣ ਸਿਮਰਤ ਸਹੀ ਕਰੇਗੀ ਤਾਂ ਆਪਾਂ ਕਵਾਂਗੇ ਨਾ।
ਮੈਂ ਤੁਹਾਨੂੰ ਕਦੋਂ ਕਹਿੰਦੀ ਮੈਂ ਨਾਂ ਲਵੋ?
ਪਰ ਲਵੋ। ਤੁਸੀਂ ਗਲਤ, ਗਲਤ ਬੋਲਦੇ ਪਏ ਚਾਚੀ।
ਸਵੇਰੇ ਸੌਣ ਲੱਗੇ ਵੀ ਜਪੋ, ਸਾਰਾ ਕੁਝ ਜਪੋ।
ਪਰ ਤੁਸੀਂ ਗਲਤ ਕਹਿੰਦੇ।
ਮੰਮੀ, ਮੇਰੀ ਗੱਲ ਸੁਣੋ।
ਕੀਤੀ ਹੈ ਤੇ ਕੀਤੀ ਆ, ਉਹ ਗਲਤ ਹੈ ਇੱਥੇ ਸਿਮਰਤ।
ਤੁਹਾਨੂੰ ਚਾਰੋਂ ਪਾਸਿਓਂ ਨਾ ਸਿਮਰਤ ਹੀ ਗਲਤ ਨਜ਼ਰ ਆਉਂਦੀ। ਮੈਨੂੰ ਉਹਨੇ ਗੱਲ ਖਤਮ, ਸਿੱਧੀ ਗੱਲ ਹੈ, ਮੈਨੂੰ ਉਹਨੇ ਕਹਿਤਾ ਕਿ ਜਦੋਂ ਤੁਸੀਂ ਆਣਾ ਹੋਏਗਾ, ਮੈਂ ਤੁਹਾਨੂੰ ਫੋਨ ਕਰਾਂਗੀ ਤੇ ਤੁਸੀਂ ਆ ਜਾਇਓ ਜੀ, ਗੱਲ ਖਤਮ।
ਭੈਣ ਜੀ।
ਮੈਨੂੰ ਫਾਲਤੂ ਕਹਿਣ ਦੀ ਲੋੜ ਕੋਈ ਨਹੀਂ।
ਮੇਰੀ ਗੱਲ ਸੁਣੋ, ਤੁਸੀਂ ਉਹੀ ਜੇ ਨਾ ਜਿਹੜੇ ਦੋਵਾਂ
ਤੂੰ ਵੀ ਉਹੀ ਹੈ ਨਾ ਜਿਹੜੀ ਹੁਣ ਉਂਗਲ ਕਰਕੇ ਮੇਰੇ ਨਾਲ ਗੱਲ ਕਰਦੀ ਪਈ ਹੈ, ਆਪਣੇ ਤੋਂ ਵੱਡੀ ਵੱਲ ਉਂਗਲ ਕਰਕੇ ਗੱਲ ਕਰਦੀ ਪਈ ਹੈ।
ਭੈਣ ਜੀ, ਉਂਗਲ ਮੈਂ ਕਿਉਂ ਕੀਤੀ?
ਹਾਂ।
ਤੁਸੀਂ ਹਾਲਾਤ ਪੈਦਾ ਕੀਤੇ।
ਅੱਛਾ, ਇਹ ਉਹ ਸ਼ੰਮੀ ਦਾ ਅਗਰ ਕੁਛ ਨਹੀਂ ਹੋ ਰਿਹਾ ਤੇ ਮੇਰੇ ਕਾਰਨ ਨਹੀਂ ਹੋ ਰਿਹਾ?
ਭੈਣ ਜੀ।
ਜੇ ਸਿਮਰਤ ਕਰਦੀ, ਮੇਰੇ ਕਾਰਨ ਕਰ ਰਹੀ ਹੈ।
ਭੈਣ ਜੀ, ਉਹ ਤਾਂ ਰੱਬ ਦੀ ਦੇਣ ਆ। ਜਦੋਂ ਰੱਬ ਚਾਹੇਗਾ ਉਦੋਂ ਹੋਏਗਾ।
ਤੇ ਫਿਰ
ਪਰ ਉਹਨਾਂ ਨੂੰ ਹਾਲਾਤ ਜੋ ਵੀ ਹੈ ਨਾ, ਇਹ ਸਿਮਰਤ ਸਭ ਕੁਝ ਕਰ ਰਹੀ ਹੈ।
ਫਿਰ ਇਹਦੇ ਮੇਰਾ ਕੀ ਕਸੂਰ ਹੈ?
ਕਸੂਰ ਤੁਹਾਡਾ ਇਹ ਹੈ ਕਿ ਤੁਸੀਂ ਉਹਨੂੰ ਗਲਤ ਨਹੀਂ ਕਹਿੰਦੇ, ਤੁਸੀਂ ਸਗੋਂ ਗਲਤ ਦੀ ਸਾਈਡ ਲੈਣ ਡਏ ਜੇ।
ਤੇ ਮੈਨੂੰ ਜਦੋਂ ਕੁੜੀ ਕਹਿੰਦੀ ਪਈ ਹੈ ਵੀ ਤੁਸੀਂ ਮੇਰੇ ਘਰ ਨਹੀਂ ਆਣਾ, ਮੈਂ ਕਿਉਂ ਚਲੀ ਜਾਵਾਂਗੀ?
ਤੇ ਕੁੜੀ ਤੁਹਾਨੂੰ ਕਹੇ ਕਿ ਖੂਹ 'ਚ ਛਾਲ ਮਾਰ ਦੋ, ਤੁਸੀਂ ਮਾਰ ਦੋਗੇ?
ਬਾਕੀ ਗੱਲ, ਖੂਹ ਛਾਲ ਮਾਰਨ ਦੀ ਗੱਲ ਅਲੱਗ ਹੈ, ਉਹਦੇ ਘਰ ਵਿੱਚ ਜਾਣਾ ਗੱਲ ਅਲੱਗ ਹੈ। ਉਹ ਕਹਿੰਦੀ ਮੇਰੇ ਘਰ ਦਾ ਮਸਲਾ ਮੈਂ ਆਪੇ ਸੁਲਝਾ ਲਾਂਗੀ।
ਪਰ ਮੰਮੀ
ਤੇ ਮੈਂ ਕਿਉਂ ਜਾਵਾਂ ਫਿਰ? ਮੈਨੂੰ ਕੀ ਜ਼ਰੂਰਤ ਪਈ ਹੈ ਨੀਚੇ ਗਿਰ ਕੇ ਜਾਣ ਦੀ?
ਬਸ ਕਰ ਜੋ ਭੈਣ ਜੀ, ਬਸ ਕਰ ਜੋ।
ਨਹੀਂ, ਜੋ ਮਰਜ਼ੀ ਕਰੋ, ਆ ਜੋੜੇ ਹੱਥ ਦੋਵਾਂ ਦੇ।
ਇਸ ਤਰ੍ਹਾਂ ਹੱਥ ਜੋੜਨ ਦਾ ਮਸਲਾ ਹੱਲ ਨਹੀਂ ਹੋਣਾ।
ਮੇਰੀ ਆ ਜਾਂਦੀ ਹਾਂ ਮੈਂ ਹੁਣ।
ਹੱਥ ਜੋੜਨ ਦਾ ਮਸਲਾ ਨਹੀਂ ਇਹ ਕੀ ਗੱਲ ਹੈ?
ਮੇਰਾ ਨਾ ਦਿਮਾਗ ਖਰਾਬ ਕਰੋ।
ਬਸ। ਇਹ ਕੀ ਮਤਲਬ ਹੈ ਭੈਣ ਜੀ? ਤੁਸੀਂ ਗੱਲ ਕਰਦੇ ਕਰਦੇ ਭੱਜ ਗਏ ਜੇ। ਇਹਦਾ ਕੀ ਮਤਲਬ ਹੋਇਆ? ਲੱਕੀ?
ਚਾਚੀ, ਆ ਜਾਓ ਤੁਸੀਂ।
ਆਹ ਕੀ ਗੱਲ ਹੋਈ?
ਕੋਈ ਨਹੀਂ, ਮੈਂ ਸਮਝਾ ਦਿੰਦਾ ਵਾਂ।
ਇਹ ਕੀ ਗੱਲ ਹੋਈ? ਗੱਲ ਕਰਦੇ ਕਰਦੇ ਭੱਜ ਗਏ ਨੇ। ਇਹ ਹਰ ਜਗ੍ਹਾ ਤੇ ਸ਼ੰਮੀ ਨੂੰ ਗਲਤ ਕਹੀ ਜਾਂਦੇ ਆ।
ਚਾਚੀ ਜੀ, ਇਹੋ ਤਾਂ ਮੈਂ ਸਮਝਾਉਂਦੀ, ਜਿੱਥੇ ਗਲਤੀ ਕੀਤੀ ਕੁੜੀ ਨੂੰ ਕਿਉਂ ਨਹੀਂ ਕਹਿੰਦੇ? ਇਹ ਕਿਉਂ ਨਹੀਂ ਸਮਝਦੀ ਸਾਡੀ ਗੱਲ?
ਇਹਦਾ ਮਤਲਬ ਇਹ ਥੋੜਾ ਕਿ ਉਹ ਗਲਤ ਹੈਗੀ ਆ ਤੇ ਆਪਾਂ ਤੁਰ ਕੇ ਬਾਹਰ ਨਿਕਲ ਜਾਣਾ। ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗੇ।
ਉਦੋਂ ਦੇ ਘਰ ਕਿੱਥੇ ਬੈਠੇ ਆ ਵੀ ਮੇਰੇ ਨਾਲ ਕੋਈ ਗੱਲ ਨਾ ਕਰੇ। ਅੱਜ ਵੀ ਇਹਨਾਂ ਨੇ ਬੁਲਾਇਆ ਵਾ, ਨਹੀਂ ਤੇ ਇਹਨਾਂ ਨੇ ਇੱਕ ਵਾਰੀ ਨਹੀਂ ਪੁੱਛਿਆ ਵੀ ਤੁਸੀਂ ਉਧਰੋਂ ਆਏ ਹੋ, ਕੀ ਗੱਲ ਹੋਈ, ਕੀ ਨਹੀਂ ਹੋਈ।
ਇਹ ਮੈਨੂੰ ਕਹਿ ਰਹੀ ਤੇਰੀ ਸੱਸ ਕਿ ਤੂੰ ਫਰਕ ਪੈਦਾ ਕੀਤਾ। ਜੇ ਮੈਂ ਫਰਕ ਤੇ ਗੱਲ ਕਰਨ ਆਵਾਂ ਨਾ, ਤੇ ਅੱਜ ਸਾਰੇ ਚਿੱਠੇ ਖੋਲ ਸਕਦੀ ਆ। ਮੇਰੀ ਗੱਲ ਸੁਣੋ, ਮੇਰਾ ਬੰਦਾ ਵੀ ਤੇ ਇਸ ਘਰ ਵਿੱਚ ਕਮਾਈ ਲਾਉਂਦਾ ਰਿਹਾ ਨਾ, ਜਿੰਨੀ ਵੀ ਜਾਇਦਾਦ ਬਣਾਈ ਆ, ਉਹਦੇ ਵਿੱਚ ਮੇਰੀ ਦੇ ਸਕਦੇ ਨੇ ਸ਼ੰਮੀ ਨੂੰ ਕੁਝ? ਮੇਰੀ ਸ਼ੰਮੀ ਨੂੰ ਚੁੰਨੀ ਚੜਾ ਕੇ ਇਹਨਾਂ ਨੇ ਤੋਰਤਾ ਤੇ ਆਪਣੀ ਧੀ ਨੂੰ ਹਰ ਇੱਕ ਚੀਜ਼ ਦਿੱਤੀ ਇਹਨਾਂ ਨੇ। ਮੈਂ ਤਾਂ ਨਹੀਂ ਇੱਕ ਵਾਰੀ ਵੀ ਕਿਹਾ।
ਇਹ ਗੱਲ ਦਾ ਮੈਨੂੰ ਪਤਾ ਵਾ।
ਆਪਣੇ ਜਵਾਈ ਨੂੰ ਸੋਨੇ ਨਾਲ ਲੱਦਤਾ।
ਮੇਰੀ ਗੱਲ ਸੁਣੋ, ਹੁਣ ਤੁਸੀਂ ਪਿਛਲੀ ਗੱਲ ਬਿਲਕੁਲ ਨਾ ਕਰੋ।
ਫਿਰ
ਆ ਜਿਹੜਾ ਮਸਲਾ ਹੁੰਦਾ ਨਾ, ਉਹਨੂੰ ਸੁਲਝਾਓ ਚਾਚੀ ਜੀ, ਉਹਨੂੰ ਸੁਲਝਾਓ।
ਸੀਮਾ, ਮੈਂ ਕੀ ਕਰਾਂ ਫਿਰ? ਜਦੋਂ ਇਹ ਕਹੀ ਜਾਂਦੇ ਨੇ, ਤੂੰ ਦੱਸ, ਮੈਂ ਇੱਕ ਵਾਰੀ ਵੀ ਕਿਹਾ, ਇੱਕ ਵਾਰੀ ਵੀ ਕਿਹਾ ਕਿ ਮੇਰੀ ਧੀ ਨੂੰ ਵਿਆਹ ਕੋਈ ਦੇਣਾ ਸੀ ਨਾ? ਮੇਰਾ ਬੰਦਾ ਵੀ ਇਹਦੇ ਘਰ ਵਿੱਚ ਇੱਕ ਇੱਕ ਪੈਸਾ ਲਾਉਂਦਾ ਰਿਹਾ ਨਾ, ਇਹ ਫਰਕ ਇਹਨਾਂ ਨੇ ਪੈਦਾ ਕੀਤਾ ਨਾ।
ਕੀਤਾ ਚਾਚੀ ਜੀ, ਤੁਸੀਂ ਬਿਲਕੁਲ ਸਹੀ ਕਹਿੰਦੇ ਹੋ। ਪਰ ਕੌਣ ਸਮਝਾਏ ਇਹਨਾਂ ਨੂੰ? ਮੈਂ ਤਾਂ ਉਦੋਂ ਵੀ ਬੜਾ ਸਮਝਾਉਂਦੀ ਸੀ, ਪਰ ਨਹੀਂ ਸਮਝੇ।
ਆਪਣੇ ਜਵਾਈ ਨੂੰ ਗਹਿਣੇ ਨਾਲ ਲੱਦਤਾ, ਆਪਣੀ ਧੀ ਨੂੰ ਗਹਿਣੇ ਨਾਲ ਲੱਦਤਾ, ਉਹਦਾ ਵਿਆਹ ਕਿੱਡੇ ਵੱਡੇ ਹੋਟਲ 'ਚ ਕੀਤਾ, ਹਰ ਇੱਕ ਉਹਨੂੰ ਚੀਜ਼ ਦਿੱਤੀ, ਤੇ ਮੇਰੀ ਧੀ ਵਾਰੀ ਕੁਝ ਵੀ ਨਹੀਂ। ਮੈਂ ਵੀ ਤੇ ਚੁੱਪ ਕਰਕੇ ਬੈਠੀ ਸੀ ਨਾ, ਸਿਰਫ ਐਸ ਕਰਕੇ ਚੁੱਪ ਕਰਕੇ ਬੈਠੀ ਸੀ ਕਿ ਘਰ ਵਿੱਚ ਕੋਈ ਕਲੇਸ਼ ਨਾ ਹੋਵੇ। ਪਰ ਅੱਜ ਭੈਣ ਜੀ ਨੇ ਇਹ ਗੱਲ ਕਹਿ ਕੇ ਉਹ ਵੀ ਇਹਨਾਂ ਨੇ ਮੁਕਾਤੀ ਗੱਲ ਸਾਰੀ।
ਪੱਲਾ ਝਾੜ ਕੇ ਚਲ ਗਏ ਆ। ਬਹਿ ਜਾਓ ਚਾਚੀ ਜੀ।
ਤੁਸੀਂ ਭੈਣਾ, ਤੇਰੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਤੁਹਾਡੀ ਜੇ ਸੱਸ ਤੁਹਾਨੂੰ ਕਹਿੰਦੀ ਹੈ ਨਾ, ਮੈਨੂੰ ਬੁਲਾਇਆ ਕਰੋ, ਬੁਲਾਇਆ ਕਰੋ, ਨਹੀਂ ਤਾਂ ਤੁਸੀਂ ਮੈਨੂੰ ਨਾ ਬੁਲਾਇਆ ਕਰੋ। ਮੈਂ ਨਹੀਂ ਚਾਹੁੰਦੀ ਮੇਰੇ ਕਰਕੇ ਤੁਸੀਂ ਦੋਵੇਂ ਜਾਣੇ ਤੁਹਾਡਾ ਰਿਸ਼ਤਾ ਖਰਾਬ ਹੋਵੇ ਆਪਣੀ ਸੱਸ ਨਾਲ। ਬਸ ਸੀਮਾ।
ਚਾਚੀ ਕਿਉਂ ਕਰਨ ਦੇ ਹੋ?
ਜੋ ਤੁਹਾਨੂੰ ਠੀਕ ਲੱਗਦਾ ਕਰ।
ਸਾਡਾ ਤੁਹਾਡੇ ਬਿਨਾਂ ਨਹੀਂ ਗੁਜ਼ਾਰਾ।
ਪਰ ਉਹਨਾਂ ਦਾ ਤਾਂ ਹੈਗਾ ਨਾ।
ਪਰ ਇਹ ਗਲਤ ਹੈ ਮੰਮਾ, ਇਸ ਵਕਤ ਗਲਤ ਹੈ ਚਾਚੀ ਜੀ। ਚਾਚੀ ਜੀ। ਹਾਏ ਰੱਬਾ, ਕਿਵੇਂ ਸਮਝਾਈਏ ਮੰਮੀ ਨੂੰ? ਕਿਸੇ ਦੀ ਗੱਲ ਨਹੀਂ ਸੁਣਦੇ, ਬਸ ਇਹਨਾਂ ਨੂੰ ਆਪਣੀ ਧੀ ਨਜ਼ਰ ਆਉਂਦੀ ਆ। ਗਲਤੀਆਂ ਤੇ ਗਲਤੀਆਂ, ਗਲਤੀਆਂ ਤੇ ਗਲਤੀਆਂ ਕਰੀ ਜਾਂਦੇ, ਪਰ ਨਹੀਂ।
ਸਿਮਰਤ, ਮੇਰੀ ਗੱਲ ਸੁਣ, ਇੱਕ ਕੋਲੀ ਜੀ ਹੈਗੀ ਆ, ਉਹ ਨਾ ਮੇਰੇ ਟੋਪਸ ਬਾਰ-ਬਾਰ ਡਿੱਗੀ ਜਾਣ ਡਿਆ ਵਾ। ਕੋਲੀ ਦੇ ਦੇ ਕੋਈ।
ਕੋਲੀ ਕਾਲੀ ਬਾਅਦ ਵਿੱਚ, ਮੇਰਾ ਨਾ ਸਿਰ ਬੜਾ ਦਰਦ ਹੋਣ ਦਿਆ ਵਾ, ਮੇਰਾ ਮਾੜਾ ਜਿਹਾ ਸਿਰ ਹੀ ਘੁੱਟ ਦੇ।
ਸਿਮਰਤ, ਕਿੰਨਾ ਹੀ ਕੰਮ ਪਿਆ ਹੱਲੇ ਕਰਨ ਵਾਲਾ, ਮੈਂ ਬਾਅਦ ਵਿੱਚ ਘੁੱਟ ਦਾਂਗੀ।
ਉਹ ਕੋਈ ਨਾ, ਕੰਮ ਤੇ ਹੋ ਹੀ ਜਾਣਾ ਵਾ, ਸਾਰੀ ਦਿਹਾੜੀ ਪਈ ਅਜੇ, ਦਿਨ ਹੀ ਢਲ ਗਿਆ। ਹੁਣ ਅੱਜ ਕੱਲ੍ਹ ਮੇਰਾ ਸਿਰ ਘੁੱਟ ਦੇ।
ਤੇਰੇ ਸਿਰ ਨੂੰ ਕੀ ਹੋ ਗਿਆ?
ਮੇਰਾ ਸਿਰ
ਸਾਰੀ ਰਾਤ ਤੇ ਤੂੰ ਸੌਂ ਕੇ 9 ਵਜੇ ਸਵੇਰੇ ਉੱਠੀ ਆ।
ਹੁਣ ਤੁਸੀਂ ਮੇਰਾ ਟਾਈਮ ਵੀ ਨੋਟ ਕਰਦੇ ਜੇ ਕਿ ਮੈਂ ਕਿਹੜੇ ਟਾਈਮ ਉੱਠਦੀ ਤੇ ਕਿਹੜੇ ਟਾਈਮ ਤੇ ਸੌਂਦੀ।
ਪਰ ਫਿਰ ਵੀ ਕੰਮ ਤੇ ਮੈਂ ਕਰਨ ਡਈ ਆ, ਮੰਮੀ ਕਿਤੇ ਗਏ ਆ ਤੇ ਕੰਮ ਸਾਰਾ ਤੂੰ ਮੇਰੇ ਕੋ ਕਰਾਉਣ ਡਈ ਆ, ਤੇ ਤੇਰੇ ਸਿਰ ਪੀੜ ਕਾਹਦੇ ਨਾਲ ਹੋਣ ਲੱਗ ਪਈ ਆ? ਤਾਂ ਹੁੰਦੀ ਆ ਵੀ ਜੇ ਬੰਦਾ ਰਾਤ ਸੁੱਤਾ ਨਾ ਹੋਵੇ। ਤੂੰ ਤੇ ਸਾਰੀ ਰਾਤ ਸੁੱਤੀ, ਸਵੇਰੇ 9 ਵਜੇ ਉੱਠੀ ਆ।
ਤੁਸੀਂ ਨਾ ਮੇਰੇ ਵੱਲ ਘੱਟ ਹੀ ਧਿਆਨ ਦਿਆ ਕਰੋ, ਕਦੋਂ ਮੈਂ ਉੱਠਦੀ ਆ, ਕਦੋਂ ਸੌਂਦੀ ਆ, ਕਦੋਂ ਖਾਂਦੀ, ਇਹ ਚੀਜ਼ ਦਾ ਘੱਟ ਧਿਆਨ ਦਿਆ ਕਰੋ। ਮੇਰਾ ਸਿਰ ਬੜਾ ਦਰਦ ਹੋਣ ਦਿਆ ਵਾ ਤੇ ਮੇਰਾ ਸਿਰ ਘੁੱਟੋ। ਯਾਰ, ਚੰਗੀ ਤਰ੍ਹਾਂ ਘੋਟਾਂ, ਤੈਨੂੰ ਸਿਰ ਵੀ ਨਹੀਂ ਘੁੱਟਣਾ ਆਉਂਦਾ। ਸਿਰ ਘੁੱਟਣ ਤੋਂ ਬਾਅਦ ਨਾ, ਬਾਅਦ ਵਿੱਚ ਮਾੜੀ ਜਿਹੀ ਚਾਹ ਬਣਾ ਕੇ ਦੇ ਦਿਓ।
ਸਿਮਰਤ, ਇੱਕ ਗੱਲ ਪੁੱਛਾਂ?
ਪੁੱਛੋ।
ਤੈਨੂੰ ਨਹੀਂ ਲੱਗਦਾ ਤੂੰ ਬਹੁਤ ਜ਼ਿਆਦਾ ਗਲਤ ਕਰਨ ਡਈ ਆ ਮੇਰੇ ਨਾਲ? ਮੈਂ ਤੇਰਾ ਕੀ ਵਿਗਾੜਿਆ ਵਾ? ਤੈਨੂੰ ਤੇ ਪਤਾ ਹੀ ਆ, ਅੱਜ ਤੱਕ ਹਰ ਚੀਜ਼ 'ਚ ਸਾਥ ਦਿੱਤਾ ਤੇਰਾ ਮੈਂ, ਕਦੀ ਨਹੀਂ ਦਿਲ ਖੋਟਾ ਰੱਖ ਕੇ ਤੇਰੇ ਨਾਲ ਪਿਆਰ ਕੀਤਾ। ਇਹੋ ਸੋਚਿਆ, ਨਹੀਂ ਮੇਰੀ ਛੋਟੀ ਭੈਣ ਆ, ਇਹਦਾ ਹਰ ਥਾਂ ਸਾਥ ਦੇਣਾ ਆ। ਇੱਥੋਂ ਤੱਕ ਕਿ ਆਪਣੇ ਪਰਿਵਾਰ ਨੂੰ ਮੈਂ ਇੱਥੋਂ ਤੱਕ ਕਹਿਤਾ ਕਿ ਵਿਆਹ ਕਰਨਾ ਸਾਹਿਲ ਦਾ ਤੇ ਇਹਦੇ ਨਾਲ ਕਰਨਾ ਆ, ਕਿਉਂਕਿ ਮੈਨੂੰ ਤੂੰ ਕਿਹਾ ਸੀ ਕਿ ਸਾਹਿਲ ਮੇਰੇ ਨਾਲ ਪਿਆਰ ਕਰਦਾ ਵਾ। ਮੈਨੂੰ ਇਹੀ ਲੱਗਿਆ ਕਿਤੇ ਮੇਰੀ ਭੈਣ ਨੂੰ ਧੋਖਾ ਨਾ ਮਿਲੇ। ਜੇ ਉਹ ਪਿਆਰ ਕਰਦਾ ਹੈ ਤੇ ਮੈਂ ਆਪਣੀ ਭੈਣ ਇੱਥੇ ਵਿਆਹ ਕੇ ਲਿਆਉਣੀ ਹੈ। ਅਜੇ ਕਿ ਉਹਦੇ 'ਚ ਵੀ ਤੂੰ ਝੂਠੀ ਨਿਕਲੀ। ਮੈਂ ਫਿਰ ਵੀ ਤੈਨੂੰ ਕੁਝ ਨਹੀਂ ਕਿਹਾ। ਹਮੇਸ਼ਾ ਉਹਦੇ ਗਾੜੀ ਇਹੋ ਬੇਨਤੀ ਕਰਦੀ ਰਹੀ ਕਿ ਤੂੰ ਸਿਮਰਤ ਨੂੰ ਅਪਣਾ ਲਾ, ਤੂੰ ਸਿਮਰਤ ਨੂੰ ਅਪਣਾ ਲਾ। ਜਿਉਂ ਤੂੰ ਵਿਆਹੀ ਆਈ ਹੈ ਇਸ ਘਰ 'ਚ, ਸਾਰਾ ਕੰਮ ਮੈਂ ਸਾਂਭਦੀ ਰਹੀ। ਕਦੀ ਨਹੀਂ ਤੈਨੂੰ ਕਿਹਾ ਕਿ ਆ ਕੌਲੀ ਭਾਂਡਾ ਮਾਂਜ ਦੇ, ਝਾੜੂ ਲਾ ਲਾ। ਨਾ, ਇੱਥੋਂ ਤੱਕ ਕਿ ਕਦੀ ਤੂੰ ਰੋਟੀ ਵੀ ਪਾ ਕੇ ਨਹੀਂ ਫੜਾਈ ਕਿਸੇ ਨੂੰ। ਫਿਰ ਮੇਰੇ ਨਾਲ ਇਹ ਵੈਰ ਕਿਉਂ ਕੱਢਣ ਡਈ ਆ ਸਿਮਰਤ? ਜੇ ਪੇਕੇ ਜਾਨੀ ਆ, ਉੱਥੇ ਵੀ ਹਰ ਗੱਲ ਤੋਂ ਤੂੰ ਮੈਨੂੰ ਝੂਠੀ ਪਾ ਦਿੰਨੀ ਆ ਤੇ ਆਪ ਸੱਚੀ ਹੋ ਜੰਨੀ ਆ।
ਬੋਲ, ਮੈਂ ਤੇਰਾ ਕੀ ਵਿਗਾੜਿਆ?
ਵਿਗਾੜਿਆ? ਵਿਗਾੜਨ ਦੀ ਗੱਲ ਨਾ ਤੂੰ ਨਾ ਹੀ ਕਰ। ਇਹ ਤੈਨੂੰ ਨਾ ਮੈਂ ਟਾਈਮ ਆਉਣ ਤੇ ਦੱਸੂੰਗੀ ਕਿ ਤੂੰ ਮੇਰਾ ਕੀ ਵਿਗਾੜਿਆ ਹੈ। ਹੁਣ ਜਿਹੜਾ ਕੰਮ ਹੋਣ ਦਿਆ ਨਾ, ਉਹਦੇ ਵੱਲ ਧਿਆਨ ਦਿਆ ਕਰ, ਜ਼ਿਆਦੀਆਂ ਗੱਲਾਂ ਨਾ ਕਰਿਆ ਕਰ। ਆ ਜਿਹੜਾ ਮਿੰਟ ਮਿੰਟ ਤੇ ਤੂੰ ਭਾਸ਼ਣ ਦੇਣ ਦਿਆ ਪਈ ਨਾ, ਇੰਨਾ ਮੇਰੇ ਕੋਲ ਟਾਈਮ ਨਹੀਂ ਹੁੰਦਾ। ਪੁੱਛਦੀ ਆ ਨਾ ਸਿਰ ਦਰਦ ਕਿਉਂ ਹੁੰਦਾ, ਮੈਨੂੰ ਤਾਂ ਲੱਗਦਾ ਤੇਰਾ ਭਾਸ਼ਣ ਸੁਣ ਸੁਣ ਕੇ ਜ਼ਿਆਦਾ ਹੀ ਹੋਣ ਦਿਆ ਪੈਣਾ।
ਸਿਮਰਤ, ਮੈਂ ਤੇਰਾ ਕੀ ਵਿਗਾੜਿਆ ਵਾ? ਜਿੱਥੋਂ ਤੱਕ ਮੈਨੂੰ ਪਤਾ ਵਾ ਨਾ, ਮੈਂ ਤੇਰਾ ਕਦੀ ਕੁਝ ਨਹੀਂ ਵਿਗਾੜਿਆ ਸਿਮਰਤ। ਤੇਰੇ ਮਨ 'ਚ ਕੀ ਆ? ਇੱਕ ਵਾਰੀ ਮੈਨੂੰ ਦੱਸ ਤੇ ਸਹੀ, ਕੀ ਚਾਹੁੰਦੀ ਆ ਤੂੰ ਜਿਹੜਾ ਤੈਨੂੰ ਮੈਂ ਦਿੱਤਾ ਨਹੀਂ ਆ?
ਚਾਹੁੰਦੀ? ਮੈਂ ਕੀ ਚਾਹੁੰਦੀ? ਕਰ ਸਕੇਂਗੀ ਉਹ ਜੋ ਮੈਂ ਚਾਹੁੰਦੀ ਹਾਂ?
ਸਿਮਰਤ, ਇੱਕ ਵਾਰੀ ਬੋਲ ਕੇ ਤੇ ਵੇਖ। ਅੱਜ ਤੱਕ ਤੂੰ ਮੇਰੇ ਕੋਲ ਕਿਹੜੀ ਚੀਜ਼ ਮੰਗੀ ਆ ਜਿਹੜੀ ਮੈਂ ਤੈਨੂੰ ਦਿੱਤੀ ਨਹੀਂ ਆ? ਮੇਰੀ ਭੈਣੇ, ਅੱਜ ਤੱਕ ਹਰ ਜਗ੍ਹਾ ਤੇਰਾ ਸਾਥ ਦਿੱਤਾ। ਇੱਕ ਵਾਰੀ ਬੋਲ ਤੇ ਸਹੀ, ਤੈਨੂੰ ਕੀ ਚਾਹੀਦਾ ਆ? ਤੂੰ ਕਿਉਂ ਧੱਕਾ ਕਰਨ ਡਈ ਆ ਮੇਰੇ ਨਾਲ? ਮੈਂ ਕੀ ਕੀਤਾ ਵਾ? ਮੈਨੂੰ ਮੇਰੀ ਗਲਤੀ ਤੇ ਦੱਸ।
ਵੇਖ ਲਾ, ਮੁੱਕਰੀ ਨਾ।
ਮੈਂ ਤੈਨੂੰ ਕਿਹਾ ਆ ਨਾ ਕਿ ਤੂੰ ਇੱਕ ਵਾਰੀ ਮੰਗ ਕੇ ਵੇਖ ਕਿ ਤੈਨੂੰ ਕੀ ਚਾਹੀਦਾ ਆ। ਬੋਲ। ਪਤਾ ਨਹੀਂ।
ਇਹ ਤੇ ਨਾ ਮੈਂ ਤੈਨੂੰ ਟਾਈਮ ਆਉਣ ਤੇ ਦੱਸੂੰਗੀ, ਤੇ ਆਪਣੀ ਜ਼ਬਾਨ ਤੋਂ ਨਾ ਮੁੱਕਰੀ। ਜਿਹੜੀ ਚੀਜ਼ ਮੈਂ ਮੰਗੂੰਗੀ ਨਾ, ਤੈਨੂੰ ਉਹ ਦੇਣੀ ਪੈਣੀ। ਵਾਅਦਾ ਕਰ ਮੇਰੇ ਨਾਲ ਕਿ ਦਵੇਂਗੀ।
ਸਿਮਰਤ, ਚੀਜ਼ਾਂ ਤੇ ਸਾਰੀਆਂ ਤੇਰੇ ਕੋਲ ਆ ਬਾਊ, ਮੇਰੇ ਕੋਲ ਤੇ ਐਸਾ ਕੁਝ ਵੀ ਨਹੀਂ ਆ ਜਿਹੜਾ ਮੈਂ ਤੈਨੂੰ ਦੇ ਸਕਾਂ, ਕਿਉਂਕਿ ਚਾਚੀ ਜੀ ਉਹਨਾਂ ਨੇ ਸਾਰਾ ਦਾਜ ਤੈਨੂੰ ਦਿੱਤਾ ਹੈ। ਮੈਨੂੰ ਤੇ ਉਹਨਾਂ ਨੇ ਕੋਈ ਚੀਜ਼ ਹੀ ਨਹੀਂ ਦਿੱਤੀ ਜਿਹੜੀ ਮੈਂ ਤੈਨੂੰ ਦੇ ਕੇ ਤੇਰੀ ਹੈਲਪ ਕਰ ਸਕਦੀ। ਉਲਟਾ ਸਗੋਂ ਤੇਰਾ ਸਾਰਾ ਸਮਾਨ ਬਣਿਆ ਵਾ। ਮੈਂ ਫਿਰ ਵੀ ਕਦੀ ਕੁਛ ਨਹੀਂ ਮੰਗਿਆ ਕਿ ਚੱਲ ਕੋਈ ਨਹੀਂ, ਸਿਮਰਤ ਦੀਆਂ ਚੀਜ਼ਾਂ ਨੇ।
ਦੀਦੀ, ਜ਼ਿਆਦੀਆਂ ਗੱਲਾਂ ਕਰਨ ਦੀ ਲੋੜ ਨਹੀਂ। ਤੁਹਾਡੇ ਕੋਲ ਜਿਹੜੀ ਜ਼ਬਾਨ ਹੋਈ ਨਾ, ਉਹ ਦੱਸੋ ਤੁਸੀਂ ਪੁਗਾਓਗੇ ਕਿ ਨਹੀਂ ਪੁਗਾਓਗੇ। ਵਾਅਦਾ ਕਰੋ ਕਿ ਟਾਈਮ ਆਉਂਦੇ ਜਿਹੜੀ ਚੀਜ਼ ਮੈਂ ਮੰਗੂੰਗੀ ਨਾ, ਤੁਹਾਨੂੰ ਦੇਣੀ ਪਊਗੀ।
ਸਿਮਰਤ, ਐਸੀ ਕਿਹੜੀ ਚੀਜ਼ ਆ? ਤੂੰ ਮੈਨੂੰ ਇੱਕ ਵਾਰੀ ਦੱਸ ਤੇ ਸਹੀ।
ਤੁਹਾਨੂੰ ਕੀ ਕਿਹਾ ਕਿ ਸਮਾਂ ਆਉਣ ਤੇ ਨਾ ਤੁਹਾਨੂੰ ਮੈਂ ਸਭ ਕੁਝ ਦੱਸੂੰਗੀ।
ਸਿਮਰਤ, ਇੱਕ ਵਾਰੀ ਦੱਸ ਤੇ ਸਹੀ, ਤੈਨੂੰ ਕਿਹੜੀ ਚੀਜ਼ ਦੀ ਲੋੜ ਆ? ਸ਼ਾਇਦ ਮੈਂ ਕੰਮਾਂ ਕਾਰਾਂ 'ਚ ਉਲਝੀ ਰਹਿੰਦੀ ਆ, ਤੈਨੂੰ ਟਾਈਮ ਨਹੀਂ ਦਿੰਦੀ। ਕਿਤੇ ਇਹੋ ਜਿਹੀ ਕੋਈ ਗੱਲ ਤੇ ਨਹੀਂ? ਬੋਲ, ਜੇ ਕੋਈ ਇਹੋ ਜਿਹੀ ਗੱਲ ਆ ਤੇ ਮੈਨੂੰ ਇੱਕ ਵਾਰੀ ਕਹਿ ਕੇ ਵੇਖ, ਸਾਰਾ ਕੁਝ ਨਿਛਾਵਰ ਕਰ ਦੂੰਗੀ ਤੇਰੇ ਤੋਂ।
ਕਰੋ ਵਾਅਦਾ ਫਿਰ, ਦੋ ਜ਼ਬਾਨ ਆਪਣੀ।
ਲੈ, ਤੇਰੇ ਨਾਲ ਪ੍ਰੋਮਿਸ ਕਰਦੀ ਆ, ਤੂੰ ਜੋ ਮੰਗੇਗੀ ਨਾ, ਤੈਨੂੰ ਮੈਂ ਉਹੀ ਦਊਂਗੀ। ਇਹ ਕਿਹੜੀ ਗੱਲ ਕੀਤੀ ਤੂੰ?
ਵੇਖ ਲਓ, ਸਮਾਂ ਆਉਣ ਤੇ ਮੁੱਕਰਿਓ ਨਾ।
ਅੱਗੇ ਕਦੀ ਮੁੱਕਰੀ ਆ ਕਿਸੇ ਗੱਲ ਤੋਂ? ਤੇਰੇ ਨਾਲ ਵਾਅਦਾ ਕੀਤਾ ਹੈ। ਦੂਜੀ ਗੱਲ ਇਹ, ਮੈਨੂੰ ਤੂੰ ਖੁਸ਼ ਚਾਹੀਦੀ ਆ, ਤੂੰ ਖੁਸ਼ ਰਹਿ। ਪਤਾ ਮੈਨੂੰ ਕਿੰਨੀ ਟੈਨਸ਼ਨ ਲੱਗ ਜਾਂਦੀ ਆ ਕਿ ਮੇਰੀ ਭੈਣ ਮੇਰੇ ਨਾਲ ਸਹੀ ਤਰ੍ਹਾਂ ਬੋਲਦੀ ਨਹੀਂ ਆ। ਮੈਂ ਤੇ ਕਈ ਸੁਪਨੇ ਸਜਾਏ ਸੀ ਕਿ ਇੱਕੋ ਘਰ 'ਚ ਦੋਵੇਂ ਰਵਾਂਗੀਆਂ, ਇੱਕੋ ਘਰ 'ਚ ਹੱਸਿਆ ਖੇਡਿਆ ਕਰਾਂਗੇ, ਦੁੱਖ ਸੁੱਖ ਵੰਡਿਆ ਕਰਾਂਗੇ, ਦੋਵੇਂ ਭੈਣਾਂ ਆਪਾਂ ਘੁੰਮਣ ਫਿਰਨ ਬਾਜ਼ਾਰ ਜਾਵਾਂਗੇ, ਫਿਲਮ ਵੇਖਣ ਜਾਵਾਂਗੇ। ਤੇ ਤੂੰ ਤੇ ਮੇਰਾ ਕੋਈ ਸੁਪਨਾ ਪੂਰਾ ਹੀ ਨਹੀਂ ਹੋਣ ਦਿੱਤਾ। ਤੂੰ ਤੇ 24 ਘੰਟੇ ਇੱਥੇ ਸੜੀ ਹੁੰਨੀ ਆ ਕਿ ਪਤਾ ਨਹੀਂ ਐਸੀ ਕੀ ਗੱਲ ਆ ਤੇਰੇ ਦਿਲ 'ਚ ਕਿ ਤੂੰ ਮੇਰੇ ਨਾਲ ਵੈਰ ਕੱਢਦੀ ਰਹਿੰਦੀ 24 ਘੰਟੇ। ਐਸਾ ਤੇ ਮੈਂ ਸਿਮਰਤ ਤੈਨੂੰ ਕੁਝ ਕਿਹਾ ਹੀ ਨਹੀਂ ਆ। ਮੈਨੂੰ ਇੱਕ ਵਾਰੀ ਪਤਾ ਤੇ ਲੱਗੇ ਕਿ ਮੇਰੇ ਕੋਲ ਕੀ ਗਲਤੀ ਹੋਈ ਆ।
ਆਵਾਜ਼ ਕੋਈ ਨਹੀਂ ਆਉਂਦੀ, ਪਤਾ ਨਹੀਂ ਕਿੱਥੇ ਗਈਆਂ ਇਹ। ਸੌਂ ਤੇ ਨਹੀਂ ਗਈਆਂ ਇਹ? ਨਾ ਸ਼ੰਮੀ ਦੀ ਆਵਾਜ਼ ਆ, ਨਾ ਦੂਜੀ ਦੀ ਆਵਾਜ਼ ਆ।
ਚਲੋ ਠੀਕ ਆ, ਬਹੁਤੀਆਂ ਗੱਲਾਂ ਨਾ ਕਰੋ, ਮੇਰੇ ਸਿਰ ਘੁੱਟੋ।
ਲੈ ਸ਼ਦੈਣੇ, ਸਿਰ ਤੇ ਤੇਰਾ ਘੁੱਟਣ ਹੀ ਡਈ ਆ ਮੈਂ। ਮੈਂ ਤੇ ਵੈਸੇ ਤੈਨੂੰ ਪੁੱਛਣ ਡਈ ਸੀ।
ਸਿਮਰਤ।
ਦੀਦੀ।
ਸਿਮਰਤ।
ਤੁਸੀਂ ਬੈਠੋ ਹਾਂ, ਤੁਹਾਨੂੰ ਕਿਹਾ ਤੇ ਹੈਗਾ ਸਾਰੀ ਦਿਹਾੜੀ ਤੁਸੀਂ ਕੰਮ ਕਰਦੇ ਥੱਕ ਜਾਂਦੇ ਜੇ। ਬੈਠੋ, ਮੈਂ ਤੁਹਾਡੀ ਲੱਤਾਂ ਘੁੱਟਦੀ ਆ। ਬੈਠੋ ਬੈਠੋ, ਉੱਪਰ ਹੋਵੋ, ਉੱਪਰ ਹੋਵੋ, ਉੱਪਰ ਹੋਵੋ, ਬੈਠੋ ਬੈਠੋ।
ਕੀ ਹੋ ਗਿਆ ਸਿਮਰਤ, ਕੀ ਹੋਇਆ ਵਾ? ਹੈਂ? ਇੱਕਦਮ ਤੈਨੂੰ ਕੀ ਹੋ ਗਿਆ ਵਾ?
ਸਾਰੀ ਦਿਹਾੜੀ ਕੰਮ ਕਰਦੇ ਰਹਿੰਦੇ ਤੁਸੀਂ, ਥੱਕ ਜਾਂਦੇ ਹੋਣੇ। ਤੁਹਾਨੂੰ ਕਿੰਨੀ ਵਾਰੀ ਕਿਹਾ ਕੰਮ ਘੱਟ ਕਰਿਆ ਕਰੋ, ਤੁਹਾਨੂੰ ਰੈਸਟ ਦੀ ਲੋੜ ਆ ਦੀਦੀ।
ਪਤਾ ਨਹੀਂ ਇਹ ਕੁੜੀ ਕਿੱਥੇ ਗਈ, ਆਵਾਜ਼ ਹੀ ਨਹੀਂ ਦਿੰਦੀ।
ਜਿੰਨਾ ਤੁਹਾਨੂੰ ਮੈਂ ਸਮਝਾਵਾਂ ਕਿ ਕੰਮ ਘੱਟ ਕਰਿਆ ਕਰੋ, ਓਨਾ ਹੀ ਤੁਸੀਂ ਜ਼ਿਆਦਾ ਕੰਮ ਕਰਦੇ।
ਸਿਮਰਤ, ਮੇਰੀ ਆਵਾਜ਼ ਨਹੀਂ ਸੁਣੀ ਤੈਨੂੰ?
ਹਾਂਜੀ ਮੰਮੀ।
ਮੈਂ ਆਵਾਜ਼ਾਂ ਕਿੰਨੀਆਂ ਦਿੱਤੀਆਂ, ਤੂੰ ਆਵਾਜ਼ ਨਹੀਂ ਦਿੱਤੀ ਕੋਈ ਮੈਨੂੰ।
ਉਹ ਮੰਮੀ, ਮੈਂ ਦੀਦੀ ਦੇ ਲੱਤਾਂ ਘੁੱਟਣ ਡਈ ਸੀ।
ਇਹ ਬਹੁਤ ਚੰਗੀ ਗੱਲ ਹੈ, ਮੇਰਾ ਤਾਂ ਦਿਲ ਇੱਕਦਮ ਠੰਡਾ ਹੋ ਗਿਆ ਵੀ ਬਹੁਤ ਖੁਸ਼ ਹੋਈ ਮੈਂ ਤੁਹਾਨੂੰ ਦੋਵਾਂ ਭੈਣਾਂ ਨੂੰ ਵੇਖ ਕੇ।
ਮੰਮੀ, ਤੁਸੀਂ ਕਿੱਥੇ ਗਏ ਸੀ?
ਹੈਂ? ਮੈਂ ਕੰਮ ਗਈ ਹਾਂ ਥੋੜਾ ਬਹੁਤ ਬਾਹਰ।
ਅੱਛਾ ਅੱਛਾ।
ਠੀਕ ਹੈ ਨਾ ਤੂੰ?
ਹਾਂਜੀ ਹਾਂਜੀ, ਮੈਂ ਵਧੀਆ।
ਬੈਠੋ ਮੰਮੀ, ਤੁਹਾਡੇ ਲਈ ਪਾਣੀ ਲਿਆਵਾਂ?
ਨਹੀਂ ਨਹੀਂ, ਪਾਣੀ ਨਹੀਂ ਮੈਂ ਪੀਣਾ, ਮੈਂ ਆਪੇ ਪੀ ਲੂੰ, ਤੂੰ ਲੱਤਾਂ ਘੁੱਟ। ਮੈਂ ਬੜੀ ਖੁਸ਼ ਹਾਂ ਤੈਨੂੰ ਵੇਖ ਕੇ।
ਹਾਂਜੀ ਹਾਂਜੀ ਹਾਂਜੀ।
ਇਸ ਤਰ੍ਹਾਂ ਰਿਹਾ ਕਰੋ ਤੁਸੀਂ, ਇਸ ਤਰ੍ਹਾਂ ਸੇਵਾ ਕਰਿਆ ਕਰੇ ਦੀ। ਅੱਛਾ।
ਹੂੰ।
ਕਿੰਨੀ ਚੰਗੀ ਲੱਗਣ ਡਈ ਮੈਨੂੰ ਉਹ। ਜੇ ਤੂੰ ਇਸੇ ਤਰ੍ਹਾਂ ਸੇਵਾ ਕਰਦੀ ਹੋ, ਫਿਰ ਮੈਨੂੰ ਪੇਕੇ ਕਿਉਂ ਘੱਲਣਾ ਈ? ਉਹਦਾ ਕਿਹੜਾ ਪੇਕੇ ਦਿਲ ਲੱਗਦਾ ਵਾ? ਇਸੇ ਤਰ੍ਹਾਂ ਸੇਵਾ ਕਰ ਇਹਦੀ, ਅਸੀਂ ਨੀ ਘੱਲਣਾ ਉਹਨੂੰ ਪੇਕੇ, ਠੀਕ ਹੈ ਨਾ?
ਮੰਮੀ, ਇਸੇ ਕਰਕੇ ਤੇ ਮੈਂ ਆ ਗਈ ਆ। ਮੇਰੀ ਇੱਥੇ ਕਿਹੜਾ ਘੱਟ ਸੇਵਾ ਹੁੰਦੀ ਆ। ਮੇਰਾ ਤੇ ਆਪਣੇ ਘਰ ਹੀ ਮਨ ਲੱਗਦਾ ਵਾ।
ਨਹੀਂ, ਅੱਜ ਤੇ ਮੈਂ ਵੇਖ ਕੇ ਬਹੁਤ ਖੁਸ਼ ਹੋ ਗਈ ਹਾਂ। ਅੱਜ ਮੈਨੂੰ ਪਤਾ ਲੱਗਾ ਵੀ ਸਿਮਰਤ ਕੁਛ ਕਰੂਗੀ।
ਹਾਂਜੀ ਮੰਮੀ। ਕੋਈ ਗੱਲ ਨਹੀਂ।
ਚਲੋ ਕੋਈ ਨਹੀਂ, ਕਰੋ ਤੁਸੀਂ। 10 ਮਿੰਟ ਲਾ ਦੇ ਪੁੱਤ, ਲਾ ਦਿਆ ਕਰ ਉਹ ਟਾਈਮ ਥੋੜਾ ਜਿਹਾ।
ਸਿਮਰਤ, ਮੇਰੀ ਗੱਲ ਸੁਣ, ਤੂੰ ਆ ਡਰਾਮਾ ਕਰਨ ਡਈ ਸੀ ਕਿ ਮੰਮੀ ਆ ਗਏ ਸੀ ਤੇ ਤਾਂ ਕਰਕੇ ਮੇਰੀਆਂ ਲੱਤਾਂ ਘੁੱਟਣ ਡਈ ਸੀ ਇੱਕਦਮ? ਵੇਖ ਲਾ, ਮੰਮੀ ਜੀ ਕਿੰਨੇ ਖੁਸ਼ ਹੋਏ ਆ ਵੇਖ ਕੇ ਦੋਵਾਂ ਭੈਣਾਂ ਨੂੰ ਇੱਕ ਦੂਜੇ ਦੀ ਸੇਵਾ ਕਰਦਿਆਂ, ਹੱਸਦੀਆਂ ਖੇਡਦੀਆਂ ਵੇਖ ਕੇ। ਉਹਨਾਂ ਦਾ ਕਿਲੋ ਖੂਨ ਵੱਧ ਗਿਆ ਵਾ ਤੇ ਤੂੰ ਅਜੇ ਵੀ ਡਰਾਮੇ ਕਰਨ ਡਈ ਆ।
ਉਹ ਦੀਦੀ, ਡਰਾਮਾ ਡਰੂਮਾ ਤੁਸੀਂ ਛੱਡੋ, ਉੱਠੋ ਜਾਓ ਹੁਣ ਕੰਮ ਕਰੋ ਜਾ ਕੇ।
ਫੇਰ ਤੂੰ ਆਪਣੀ ਉਸੇ ਤਿੜ 'ਚ ਹੀ ਆ ਨਾ ਸਿਮਰਤ, ਨਹੀਂ ਨਾ ਸਹੀ ਹੁੰਦੀ ਪਈ ਤੂੰ। ਤੈਨੂੰ ਇੰਨਾ ਸਮਝਾਉਣ ਡਈ ਆ ਕਿ ਤੂੰ ਮੇਰੇ ਨਾਲ ਸਹੀ ਹੋ ਜਾ, ਸਹੀ ਹੋ ਜਾ। ਮੈਂ ਤੈਨੂੰ ਕੀ ਆਖਿਆ ਵਾ?
ਸਹੀ ਉਹਨੂੰ ਕੀ ਹੋ ਜਾ ਸਹੀ? ਕੰਮ ਹੀ ਕਹਿੰਦੀ ਤੁਹਾਨੂੰ। ਇੰਨਾ ਕਿਹੜਾ ਕੰਮ ਪਹਿਲਾਂ ਵੀ ਤਾਂ ਤੁਸੀਂ ਕਰਦੇ ਜੇ, ਹੁਣ ਕਿਹੜਾ ਤੁਸੀਂ ਵੱਖਰਾ ਕਰਨਾ ਹੁੰਦਾ?
ਸਿਮਰਤ, ਮੇਰੀ ਗੱਲ ਸੁਣ ਵੇ, ਜੇ ਅਸੀਂ ਦੋਵੇਂ ਭੈਣਾਂ ਇੱਥੇ ਰਲ ਕੇ ਰਵਾਂਗੇ ਨਾ ਤੇ ਸਾਡਾ ਘਰ ਸਵਰਗ ਆ, ਤੇ ਜੇ ਰਲ ਕੇ ਨਹੀਂ ਨਾ ਰਵਾਂਗੀਆਂ ਦੋਵੇਂ ਜਾਣੀਆਂ ਤੇ ਸਾਡਾ ਘਰ ਇਹ ਨਰਕ ਆ, ਨਰਕ। ਵੇਖ ਸਿਮਰਤ, ਪਹਿਲੇ ਅਸੀਂ ਦੋਵੇਂ ਭੈਣਾਂ ਭੈਣਾਂ ਸੀ, ਭੈਣਾਂ ਭੈਣਾਂ ਸੀ ਨਾ। ਵਿਆਹ ਤੋਂ ਬਾਅਦ ਅਸੀਂ ਇੱਥੇ ਦਰਾਣੀ ਜਠਾਣੀ ਬਣ ਗਈਆਂ ਨੇ ਦੋਨੇ ਜਾਣੀਆਂ। ਵੇਖ, ਤੂੰ ਵੀ ਆਪਣਾ ਘਰ ਵੇਖਣਾ ਤੇ ਮੈਂ ਵੀ ਆਪਣਾ ਘਰ ਵੇਖਣਾ, ਤੇ ਜੇ ਅਸੀਂ ਪਿਆਰ ਨਾਲ ਦੋਵੇਂ ਰਵਾਂਗੀਆਂ ਨਾ ਤੇ ਬਹੁਤ ਵਧੀਆ ਹੋਊਗਾ। ਨਹੀਂ ਤੇ ਆ ਜਿਹੜੀ ਤੇਰ ਮੇਰ ਆ ਨਾ ਤੇ ਗੁੱਸਾ ਵਾ, ਇਹ ਸਾਨੂੰ ਘੁਣ ਵਾਂਗੂ ਖਾ ਜਾਊਗਾ ਦੋਵਾਂ ਦੇ ਰਿਸ਼ਤੇ ਨੂੰ। ਸਮਝਣ ਦੀ ਕੋਸ਼ਿਸ਼ ਕਰ।
ਬਸ ਕਰ, ਬਹੁਤ ਹੋ ਗਿਆ ਤੇਰਾ ਡਰਾਮਾ, ਜਾ ਜਾ ਕੇ ਕੰਮ ਕਰ। ਇੱਕ ਤਾਂ ਮੇਰੇ ਅੱਗੇ ਸਿਰ ਦਰਦ ਹੁੰਦਾ, ਤੇਰੀਆਂ ਗੱਲਾਂ ਸੁਣ ਸੁਣ ਕੇ ਜ਼ਿਆਦਾ ਹੀ ਹੋਣ ਡਿਆ ਪਿਆ ਵਾ। ਨਾਲੇ ਜਾ ਕੇ ਤੇ ਮੇਰੇ ਕੱਪ ਚਾਹ ਬਣਾ ਕੇ ਲਿਆ ਦੇ, ਜਾ।
ਸਿਮਰਤ, ਇਹ ਤੂੰ ਚੰਗਾ ਨਹੀਂ ਕਰਨ ਡਈ ਜੋ ਕਰਨ ਡਈ ਆਂ।
ਉਹ ਜੋ ਵੀ ਮੈਂ ਕਰਨ ਡਈ ਨਾ ਸਹੀ ਕਰਨ ਡਈ, ਤੁਹਾਨੂੰ ਦੱਸਣ ਦੀ ਲੋੜ ਨਹੀਂ, ਮੈਨੂੰ ਪਤਾ ਵਾ ਚੰਗਾ ਮਾੜਾ ਕੀ ਹੈ, ਜਾਓ।
ਤੈਨੂੰ ਮੈਂ ਸਮਝਾਈ ਜਾਣ ਡਈ, ਸਮਝਾਈ ਜਾਣ ਡਈ ਆ, ਤੇਰੇ ਖਾਨੇ 'ਚ ਗੱਲ ਬਹਿੰਦੀ ਨਹੀਂ ਆ। ਪਤਾ ਨਹੀਂ ਤੂੰ ਕਿਹੜੇ ਐਟੀਟਿਊਡ ਵਰਤਣ ਡਈ ਆ। ਮੈਂ ਕੀਤਾ ਕੀ ਆ, ਮੈਨੂੰ ਕੁਝ ਦੱਸੇਗੀ?
ਗਲਤੀ ਤੁਹਾਡੀ ਨਹੀਂ, ਗਲਤੀ ਸਾਰੀ ਮੇਰੀ ਹੈ।
ਤੇ ਤੇਰੀ ਆ, ਤੇਰੀ ਆ। ਆ ਮੰਮੀ ਜੀ ਹੁਣਾਂ ਨੂੰ ਮੈਂ ਤੇਰੀ ਹਕੀਕਤ ਦੱਸਾਂ ਨਾ ਤੇ ਤੈਨੂੰ ਲੱਗ ਪਤੇ ਜਾਣ।
ਜਾਓ ਦੱਸੋ ਫਿਰ, ਤੁਹਾਨੂੰ ਪਤਾ ਵੀ ਆ ਕਿ ਮੈਂ ਕੀ ਦੱਸ ਸਕਦੀ ਹਾਂ।
ਬਸ ਆ ਡਾਕੂਆਂ ਵਾਂਗੂ ਬਲੈਕਮੇਲ ਕਰੀ ਜਾ ਹੁਣ ਮੈਨੂੰ, ਕਿੰਨਾ ਕੁ ਚਿਰ ਕਰੇਂਗੀ? ਬੜੀ ਸੋਹਣੀ ਕਰਤੂਤ ਕਰਨ ਡਈ ਆ ਮੇਰੀ ਛੋਟੀ ਭੈਣ ਹੋ ਕੇ। ਕੋਈ ਬਾਹਰੋਂ ਹੋਵੇ ਨਾ ਤੇ ਕਰਦਾ ਚੰਗਾ ਲੱਗਦਾ ਵਾ। ਮੇਰੀ ਭੈਣ ਹੀ ਮੇਰੇ ਨਾਲ ਇਦਾਂ ਕਰਨ ਡਈ ਆ।
ਭਾਬੀ, ਆ ਤੁਸੀਂ ਇੰਨੀ ਭਾਰੀ ਬਾਲਟੀ ਚੁੱਕ ਕੇ ਚੱਲੇ ਕਿੱਥੇ ਜੇ?
ਨਹੀਂ ਨਹੀਂ ਸਾਹਿਲ, ਮੈਂ ਤਾਂ ਨਹੀਂ ਚੱਲੀ, ਉਹ ਬਸ ਇੱਥੇ ਰੱਖਣ ਲੱਗੀ ਸੀ।
ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਵਾ ਕਿ ਨਾ ਕੰਮ ਕਰਿਆ ਕਰੋ ਕੋਈ। ਸਿਮਰਤ ਕਿੱਥੇ ਆ?
ਆਏ ਹਾਏ, ਸਿਮਰਤ ਇੱਥੇ ਹੀ ਆ, ਮੈਂ ਤਾਂ ਬਸ ਆ ਇੱਥੇ ਹੀ ਰੱਖਣ ਲੱਗੀ, ਮੈਂ ਖੜਨ ਥੋੜਾ ਲੱਗੀ ਅੰਦਰ ਨੂੰ। ਆਵੇ ਆ ਇੱਥੇ ਪਿਆ ਸੀ ਪੋਚਾ।
ਹੁਣੇ ਪੁੱਛਦਾ ਉਹਨੂੰ, ਕਿੰਨੀ ਵਾਰੀ ਸਮਝਾ ਕੇ ਗਿਆ ਵਾਂ ਕਿ ਨਾ ਕੰਮ ਕਰਨ ਦਿਆ ਕਰ।
ਸਾਹਿਲ, ਆਏ ਰੱਬਾ, ਨੇ ਫੇਰ ਮੇਰੇ ਦੁਆਲੇ ਹੋ ਜਾਣਾ ਕੱਲ ਮੂੰਹ ਨੇ। ਸਿਆਪੇ ਨੂੰ ਫੜੀ ਮੇਰੀ ਜਾਨ। ਹੁਣ ਇਹਨੇ ਜਾ ਕੇ ਉਹਨੂੰ ਝਿੜਕਾਂ ਦੇਣੀਆਂ ਤੇ ਉਹਦਾ ਕੋਈ ਪਤਾ ਨਹੀਂ ਕਿਤੇ ਬਾਕਾ ਨਾ ਪਵੇ ਸਿਆਪਾ।
ਯਾਰ, ਤੈਨੂੰ ਇੱਕ ਗੱਲ ਕਿੰਨੀ ਵਾਰੀ ਸਮਝਾਵਾਂ ਮੈਂ?
ਸਾਹਿਲ, ਤੁਸੀਂ ਕਦੋਂ ਆਏ?
ਆ ਹੁਣੇ ਆਇਆ ਜਦੋਂ ਤੂੰ ਫੋਨ ਚਲਾਉਣੀ ਆ।
ਹਾਂਜੀ, ਮੈਂ ਵੀ ਹੁਣੇ ਅੰਦਰ ਆਈ ਆ।
ਹੁਣੇ ਨਹੀਂ ਆਈ ਤੂੰ ਅੰਦਰ, 10 ਮਿੰਟ ਹੋ ਗਏ ਮੈਨੂੰ ਘਰ ਆਏ ਹੋਏ। ਮੈਨੂੰ ਤਾਂ ਵਿਖੀ ਨਹੀਂ ਕਿਤੇ ਤੂੰ ਕੋਈ ਕੰਮ ਕਰਦੇ ਹੋਏ। ਸਾਰਾ ਕੰਮ ਭਾਬੀ ਕਰਨ ਦੇ ਆ।
ਨਹੀਂ ਸਾਹਿਲ, ਮੈਂ ਵੀ ਉਹਨਾਂ ਨਾਲ ਹੀ ਕਰਵਾਉਣੀ।
ਕਿਹੜਾ ਕੰਮ ਕਰਨੀ ਤੂੰ? ਕੱਪੜੇ ਸਾਰੇ ਭਾਬੀ ਕਰਨ ਦੇ ਆ ਸਾਫ। ਨਾਲੇ ਤੈਨੂੰ ਪਤਾ ਕਿੰਨੀ ਭਾਰੀ ਬਾਲਟੀ ਚੁੱਕੀ ਉਹਨਾਂ ਨੇ? ਤੈਨੂੰ ਪਤਾ ਇਸ ਹਾਲਤ ਵਿੱਚ ਭਾਰਾ ਸਮਾਨ ਨਹੀਂ ਚੁੱਕੀਦਾ।
ਸਾਹਿਲ, ਭਾਵੇਂ ਹੁਣੇ ਮੰਮੀ ਨੂੰ ਪੁੱਛ ਲਓ, 10 ਮਿੰਟ ਪਹਿਲਾਂ ਤੇ ਮੈਂ ਦੀਦੀ ਦੇ ਲੱਤਾਂ ਘੁੱਟਣ ਨਹੀਂ ਇੱਥੇ।
ਯਾਰ, ਮੈਨੂੰ ਤਾਂ ਅੱਜ ਤੱਕ ਪਤਾ ਨਹੀਂ ਲੱਗਾ ਤੂੰ ਕਿਹੜਾ ਕੰਮ ਕਰਦੀ ਆ। ਜਦੋਂ ਮੈਂ ਆਉਣਾ ਵਾਂ, ਜਾਂ ਤੇ ਤੂੰ ਇੱਥੇ ਬੈਠੀ ਹੁੰਨੀ ਆ ਜਾਂ ਤੈਨੂੰ ਆ ਨੇਲ ਪੇਂਟ ਤੋਂ ਨਹੀਂ ਫੁਰਸਤ।
ਜੇ ਮੈਨੂੰ ਇੰਨਾ ਹੁੰਦਾ ਨਾ, ਮੈਨੂੰ 10 ਦਿਨ ਉੱਥੇ ਰੈਸਟ ਕਰਨ ਲਈ ਨਹੀਂ ਭੇਜਦੀ। ਮੈਂ ਉਹਨਾਂ ਨੂੰ ਖੁਦ ਇੰਨੀ ਗੱਲ ਕਹੀ ਕਿ ਜਾਓ, 4 ਦਿਨ ਰਹੋ ਤੇ ਰੈਸਟ ਕਰ ਆਓ।
ਜੇ ਤੈਨੂੰ ਇੰਨਾ ਹੀ ਤਾਂ ਹੁਣ ਨਹੀਂ ਤੈਨੂੰ ਪਤਾ ਭਾਬੀ ਘਰ ਦੇ ਵਿੱਚ ਕੰਮ ਕਰਨੇ ਆ, ਆਪ ਤੂੰ ਫੋਨ ਤੇ ਲੱਗੀ ਆ।
ਕੰਮ ਤੇ ਸਾਹਿਲ ਸਾਰਾ ਮੈਂ ਕੀਤਾ ਵਾ, ਉਹਨਾਂ ਨੇ ਥੋੜੀ ਕੀਤਾ। ਉਹਨਾਂ ਨੇ ਤਾਂ ਹੁਣੇ ਹੀ ਉੱਠ ਕੇ ਬਾਹਰ ਆਏ ਆ।
ਸਿਮਰਤ, ਮੈਂ 10 ਮਿੰਟ ਤੋਂ ਨਾ ਬਾਹਰ ਹੀ ਆ, ਸਭ ਆਪਣੀ ਅੱਖਾਂ ਨਾਲ ਵੇਖ ਕੇ ਆਇਆ ਮੈਂ, ਕੀ ਕੰਮ ਤੂੰ ਕੀਤਾ ਤੇ ਕੀ ਕੰਮ ਉਹ ਕਰਨ ਦੇ ਆ।
ਸਾਹਿਲ, ਕਦੀ ਮੇਰਾ ਵੀ ਯਕੀਨ ਕਰ ਲਿਆ ਕਰੋ। ਮੈਨੂੰ ਪਤਾ ਤੁਸੀਂ ਆਪਣੇ ਘਰਦਿਆਂ ਨਾਲ ਬਹੁਤ ਕਰਦੇ ਜੇ, ਪਰ ਮੇਰਾ ਵੀ ਤਾਂ ਯਕੀਨ ਕਰ ਲਿਆ ਕਰੋ, ਮੈਂ ਵੀ ਇਸ ਘਰ 'ਚ ਹੀ ਆ।
ਉਹ ਤੇਰਾ ਯਕੀਨ ਮੈਂ ਕੀ ਕਰਾਂ? ਮੈਂ ਅੱਜ ਤੱਕ ਤੈਨੂੰ ਘਰ ਦੇ ਵਿੱਚ ਕੋਈ ਕੰਮ ਕਰਦੇ ਹੋਏ ਨਹੀਂ ਵੇਖਿਆ।
ਮਾੜੀ ਤੇ ਕਿਸਮਤ ਮੇਰੀ ਆ, ਜਦੋਂ ਤੁਸੀਂ ਆਉਂਦੇ ਉਦੋਂ ਮੈਂ ਬੈਠੀ ਹੁੰਦੀ ਆ ਤੇ ਤੁਹਾਨੂੰ ਲੱਗਦਾ ਮੈਂ ਕੋਈ ਕੰਮ ਹੀ ਨਹੀਂ ਕਰਦੀ।
ਯਾਰ ਸਿਮਰਤ, ਤੈਨੂੰ ਮੈਂ ਬੜੇ ਪਿਆਰ ਨਾਲ ਸਮਝਾਇਆ ਸੀ ਨਾ ਕਿ ਤੈਨੂੰ ਪਤਾ ਭਾਬੀ ਦੀ ਦਵਾਈ ਚੱਲਣ ਦੀ ਆ, ਜੇ ਉਹਨਾਂ ਦੀ ਝੋਲੀ ਭਰ ਜੂਗੀ, ਇਹਦੇ ਵਿੱਚ ਤੇਰਾ ਕੋਈ ਨੁਕਸਾਨ ਆ? ਸਗੋਂ ਤੇਰੀ ਭੈਣ ਆ, ਤੈਨੂੰ ਵੱਧ ਖੁਸ਼ੀ ਹੋਣੀ ਹੈ ਇਹ ਚੀਜ਼ ਦੀ।
ਤੇ ਮੈਂ ਸਾਹਿਲ ਦੋਖੀ ਥੋੜੀ ਉਹਨਾਂ ਦੀ। ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ, ਤੁਸੀਂ ਬੈਠੋ, ਮੈਂ ਤੁਹਾਨੂੰ ਸਮਝਾਉਣੀ ਆ। ਸਾਹਿਲ, ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰੋ। ਆ ਦੀਦੀ ਜੋ ਵੀ ਕਰਨ ਦੇ ਨਾ, ਸਿਰਫ ਇੱਕ ਝੂਠ ਮਾਰਨ ਦੇ, ਪਖੰਡ ਕਰਨ ਦੇ ਆ। ਇਹਨਾਂ ਨੂੰ ਕੋਈ ਕਦੀ ਬੱਚਾ ਬੁੱਚਾ ਨਹੀਂ ਹੋਣਾ।
ਆ ਵੇਖ ਲਾ, ਫੇਰ ਤੂੰ ਉਹੀ ਗੱਲ ਕੀਤੀ ਆ। ਪਿਛਲੀ ਵਾਰੀ ਤੈਨੂੰ ਆਹੀ ਚੀਜ਼ ਤੋਂ ਮੈਂ ਘਰੋਂ ਬਾਹਰ ਕੱਢਿਆ ਸੀ ਨਾ।
ਪਰ ਸਾਹਿਲ, ਮੇਰੀ ਵੀ ਤੇ ਗੱਲ ਸੁਣ ਲਿਆ ਕਰੋ। ਐਰਕੀ ਮੈਂ ਝੂਠ ਨਹੀਂ ਬੋਲੀ, ਮੈਂ ਸੱਚ ਕਹਿਣੀ ਆ।
ਇਹਦੇ ਵਿੱਚ ਕੀ ਸੱਚ ਆ?
ਮੈਂ ਉਹ ਸੱਚ ਕਹਿਣੀ ਕਿ ਇਹਨਾਂ ਨੂੰ ਕੋਈ ਬੱਚਾ ਨਹੀਂ ਹੋਣ ਵਾਲਾ। ਇਹ ਦਵਾਈਆਂ ਵੀ ਸੁੱਟ ਦਿੰਦੇ ਰਹੇ, ਮੈਂ ਆਪ ਅੱਖੀਂ ਵੇਖਦੀ ਰਹੀ ਆ।
ਆ ਤੂੰ ਆ ਗੱਲ ਇੰਨੇ ਯਕੀਨ ਨਾਲ ਕਿਵੇਂ ਕਹਿ ਸਕਦੀ ਆ?
ਸਾਹਿਲ, ਸਮਝਣ ਦੀ ਕੋਸ਼ਿਸ਼ ਕਰੋ। ਮੈਂ ਤੁਹਾਡੀ ਸਹੁੰ ਖਾ ਕੇ ਆਨੀ ਆ। ਤੁਹਾਨੂੰ ਪਤਾ ਕੋਈ ਵੀ ਜਨਾਨੀ ਆਪਣੇ ਬੰਦੇ ਦੀ ਝੂਠੀ ਸਹੁੰ ਨਹੀਂ ਖਾਂਦੀ। ਸਮਝਣ ਦੀ ਕੋਸ਼ਿਸ਼ ਕਰੋ ਮੇਰੀ ਗੱਲ। ਇਹ ਦੀਦੀ ਜੋ ਵੀ ਕਰਨ ਦੇ ਨਾ, ਸਿਰਫ ਝੂਠ ਮਾਰਨ ਦੇ ਆ। ਇਹਨਾਂ ਨੂੰ ਬੱਚਾ ਨਹੀਂ ਹੋਣਾ।
ਪਰ ਸਿਮਰਤ, ਜੇ ਇੰਨੀ ਗੱਲ ਆ, ਮੈਨੂੰ ਭਾਈ ਦੱਸ ਤੇ ਸਕਦੇ ਸੀ। ਘੱਟੋ ਘੱਟ ਭਾਈ ਨੂੰ ਇੱਕ ਚੀਜ਼ ਦਾ ਵੱਧ ਪਤਾ ਲੱਗਣਾ ਵਾ।
ਉਹਨਾਂ ਨੂੰ ਵੀ ਪਤਾ ਇਹ ਗੱਲ ਦਾ, ਉਹਨਾਂ ਨੂੰ ਪਤਾ ਵਾ, ਬਸ ਉਹ ਦੱਸਣਾ ਨਹੀਂ ਚਾਹੁੰਦੇ। ਸਿਰਫ ਮੰਮੀ ਦੀ ਖੁਸ਼ੀ ਕਰਕੇ ਉਹ ਚੁੱਪ ਬੈਠੇ ਆ। ਪਰ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ ਸਾਹਿਲ, ਜੇ ਮੈਂ ਹੁਣ ਕਹਿਣ ਦੀ ਨਾ, ਮੈਂ ਸੱਚ ਹੀ ਕਹਿਣ ਦੀ ਆ।
ਜੇ ਆਹ ਗੱਲ ਆ ਤੇ ਮੈਂ ਭਾਈ ਨਾਲ ਆਪੇ ਗੱਲ ਕਰ ਲੈਣਾ ਵਾ।
ਸਾਹਿਲ, ਭਾਵੇਂ ਇਹ ਗੱਲ ਜਾ ਕੇ ਭਾਜੀ ਨੂੰ ਪੁੱਛ ਲਓ। ਮੈਂ ਮੰਨਦੀ ਮੈਂ ਪਿੱਛੇ ਬਹੁਤ ਗਲਤੀਆਂ ਕੀਤੀਆਂ ਵਾ ਤੇ ਪਰ ਇਸ ਵਾਰ ਮੈਂ ਜੋ ਵੀ ਕਹਿੰਦੀ ਨਾ, ਸੱਚ ਕਹਿੰਦੀ ਆ। ਮੇਰੀ ਗੱਲ ਤੇ ਯਕੀਨ ਕਰਨ ਦੀ ਕੋਸ਼ਿਸ਼ ਕਰੋ।
ਨਹੀਂ ਯਾਰ, ਇਦਾਂ ਨਹੀਂ ਹੋ ਸਕਦਾ। ਭਾਜੀ ਮੇਰੇ ਨਾਲ ਕਦੀ ਝੂਠ ਨਹੀਂ ਬੋਲਦੇ। ਜੇ ਇਦਾਂ ਦੀ ਗੱਲ ਹੁੰਦੀ ਨਾ, ਉਹਨਾਂ ਨੇ ਮੇਰੇ ਤੋਂ ਲੁਕਾਉਣੀ ਨਹੀਂ।
ਉਹਨਾਂ ਨੂੰ ਵੀ ਇਸ ਗੱਲ ਦਾ ਪਤਾ ਵਾ, ਜਾਂ ਤੇ ਵੀ ਕਿ ਉਹਨਾਂ ਨੇ ਝੂਠ ਮਾਰਿਆ, ਉਹਨਾਂ ਨੂੰ ਵੀ ਪਤਾ ਵਾ। ਉਹ ਸਿਰਫ ਚੁੱਪ ਹੈ, ਸਿਰਫ ਮੰਮੀ ਦੀ ਖੁਸ਼ੀ ਕਰਕੇ ਚੁੱਪ ਆ।
ਨਹੀਂ ਯਾਰ, ਤੂੰ ਝੂਠ ਬੋਲਣੀ ਆ। ਭਾਬੀ ਇਦਾਂ ਕਦੀ ਵੀ ਨਹੀਂ ਕਰ ਸਕਦੇ।
ਪਰ ਸਾਹਿਲ, ਮੈਂ ਝੂਠ ਦੱਸ ਕਾਹਤੋਂ ਤੁਹਾਨੂੰ ਬੋਲੂੰਗੀ? ਇੱਥੋਂ ਤੱਕ ਮੈਂ ਤੁਹਾਡੀ ਸਹੁੰ ਖਾ ਚੁੱਕੀ ਆ। ਸਹੁੰ ਤੋਂ ਵੱਡੀ ਕੀ ਚੀਜ਼ ਆ?
ਕੀ ਇਹਨਾਂ ਕਾਵਾਂ ਰੌਲੀ ਪਾਈ ਇਹਨਾਂ ਨੇ, ਕੀ ਚਿੜੀਆ ਘਰ ਬਣਾਇਆ ਘਰ ਦਾ, ਰੌਲਾ ਪਾਈ ਜਾਂਦੇ ਅੰਦਰ। ਪਤਾ ਨਹੀਂ ਹੁਣ ਕਿਹੜੀ ਗੱਲੋਂ ਲੜੀ ਜਾਂਦੇ ਦੋਵੇਂ ਜਾਣੇ। ਰੋਜ਼ ਦਾ ਹੀ ਕੰਮ ਇਹਨਾਂ ਦਾ ਵੀ।
ਪਲੀਜ਼ ਸਾਹਿਲ, ਇੱਕ ਵਾਰੀ ਮੇਰੀ ਗੱਲ ਤੇ ਯਕੀਨ ਕਰਨ ਦੀ ਕੋਸ਼ਿਸ਼ ਕਰੋ। ਮੈਂ ਜੋ ਵੀ ਕਹਿੰਦੀ ਨਾ, ਸੱਚ ਕਹਿੰਦੀ ਹਾਂ।
ਮੰਮੀ ਜੀ।